ਸ਼ੁਭ ਸਵੇਰ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਮੇਰੇ ਵੱਲੋਂ ਸਵਾਗਤ ਆ। ਮੈਂ ਤੁਹਾਡਾ ਆਪਣਾ ਕੀਰਤ ਪੰਨੂ। ਔਰ ਸਵੇਰ ਦਾ ਵਕਤ ਆ ਔਰ ਉਦਾਸ ਜਿਹੀ ਧੁੱਪ ਆ ਔਰ ਇਸ ਸਾਲ ਦੇ ਅਖੀਰਲੇ ਦਿਨ ਚੱਲ ਰਹੇ ਆ। ਔਰ ਮਨ ਚ ਆ ਰਿਹਾ ਸੀ ਇਸ ਸਾਲ ਨੂੰ ਲੈ ਕੇ ਵੀ ਇਸ ਸਾਲ ਚ ਬਹੁਤ ਕੁਝ ਬਦਲਿਆ। ਇਸ ਸਾਲ ਨੇ ਰੰਗ ਬਦਲੇ, ਸੁਭਾਅ ਬਦਲੇ, ਰਿਸ਼ਤੇ ਬਦਲੇ ਔਰ ਹੋਰ ਬਹੁਤ ਕੁਝ ਬਦਲਿਆ। ਔਰ ਅੱਜ ਕਾਫੀ ਦਿਨਾਂ ਬਾਅਦ ਜਿਹੜੀ ਧੁੱਪ ਆ, ਉਹ ਥੋੜ੍ਹੀ ਜਿਹੀ ਠੰਡੀ ਠੰਡੀ ਜਿਹੀ ਆ। ਤੇ ਕਿਉਂਕਿ ਆਹ ਦਿਨ ਜਿਹੜੇ ਆ ਸਾਡੇ, ਇਹ ਸਿੱਖ ਇਤਿਹਾਸ ਦੇ ਵਿੱਚ ਉਦਾਸ ਵੀ ਨੇ ਤੇ ਅਹਿਮ ਵੀ ਨੇ, ਕਿਉਂਕਿ ਇਹ ਪੋਹ ਦਾ ਮਹੀਨਾ ਸੀ ਜਦੋਂ 9.5 ਮਹੀਨਿਆਂ ਦੇ ਲਗਭਗ ਹੋ ਚੱਲਿਆ ਸੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਏ ਨੂੰ। ਤੇ ਜਿੰਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਸੀ, ਡਿਫੈਂਸ ਕੀਤਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਤੇ ਸਿੱਖ ਸੀ ਉਹ ਸਾਰੇ ਭੁੱਖ ਨੇ ਹਤਾਸ਼ ਕਰਤੇ ਸੀ, ਕੋਈ ਖਾਣ ਨੂੰ ਬਾਕੀ ਨਹੀਂ ਸੀ ਬਚਿਆ। ਔਰ ਜਿੰਨੀਆਂ ਫੌਜਾਂ ਸੀ ਵੱਖ-ਵੱਖ ਰਾਜਾਂ ਦੀਆਂ, ਹਿੰਦੁਸਤਾਨ ਦੀਆਂ, ਘੇਰਾ ਪਾ ਕੇ ਉੱਥੇ ਬੈਠੀਆਂ ਸੀ ਮੁਗਲ ਸੈਨਾ ਦੇ ਅਧੀਨ, ਉਹਨਾਂ ਦੀ ਵੀ ਹਾਲਤ ਬਹੁਤ ਬੁਰੀ ਸੀ। ਔਰ ਕਿਉਂਕਿ ਗੁਰੂ ਸਾਹਿਬ ਜੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਸੀ ਤੇ ਜਿਹੜਾ ਸਭ ਤੋਂ ਵੱਡਾ ਨੁਕਸਾਨ ਸੀ ਉਹ ਸਾਹਿਤ ਦਾ ਸੀ, ਕਿਉਂਕਿ 52 ਕਵੀਆਂ ਦੀਆਂ ਰਚਨਾਵਾਂ, ਔਰ ਜਿਸ ਕੌਮ ਕੋਲ ਸਾਹਿਤ ਨਹੀਂ ਹੁੰਦਾ, ਆਪਦਾ ਲਿਟਰੇਚਰ ਨਹੀਂ ਹੁੰਦਾ, ਉਹ ਕੌਮਾਂ ਘੱਟ ਹੀ ਤਰੱਕੀ ਕਰਦੀਆਂ। ਗੁਰੂ ਸਾਹਿਬ ਇਸ ਚੀਜ਼ ਨੂੰ ਬੜਾ ਅਹਿਮ ਮੰਨਦੇ ਸੀ। ਔਰ ਤਾਂ ਹੀ ਉਹਨਾਂ ਨੇ ਬਾਬਾ ਦੀਪ ਸਿੰਘ ਨੂੰ ਉੱਥੋਂ ਭੇਜਿਆ ਕਿ ਤੁਸੀਂ ਜਾਓ ਤੇ ਗੁਰੂ ਕੀ ਕਾਸ਼ੀ, ਜਿਹੜੀ ਅੱਜ ਕੱਲ੍ਹ ਜਗ੍ਹਾ ਵਾ ਬਠਿੰਡੇ ਲਾਗੇ, ਲੱਖੀ ਜੰਗਲ ਸੀ, ਇੱਥੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਉਹਨਾਂ ਨੇ। ਔਰ ਰਾਜਨੀਤਿਕ ਦਿਸ਼ਾ ਨੂੰ ਵੇਖਦਿਆਂ ਜਿਹੜਾ ਸੀ ਭਾਈ ਨੰਦ ਲਾਲ ਗੋਇਆ ਜੀ ਨੂੰ ਬਹਾਦਰ ਸ਼ਾਹ ਕੋਲ ਭੇਜਿਆ, ਜਿਹੜਾ ਗੁਰੂ ਔਰੰਗਜ਼ੇਬ ਦਾ ਬੇਟਾ ਸੀ, ਕਿ ਉਹਦੇ ਨਾਲ ਕੁਝ ਰਾਜਸੀ ਮਸ਼ਵਰੇ ਕੀਤੇ ਜਾ ਸਕਣ। ਔਰ ਭਾਈ ਮਨੀ ਸਿੰਘ ਜੀ ਨੂੰ ਭੇਜਿਆ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਵਾਸਤੇ। ਔਰ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਅੱਧੀ ਰਾਤ ਨੂੰ, ਔਰ ਜਿਨ੍ਹਾਂ ਫੌਜਾਂ ਨੇ ਸਹੁੰਆਂ ਖਾਧੀਆਂ ਸੀ, ਕੁਰਾਨ ਸ਼ਰੀਫ ਤੇ ਹੱਥ ਰੱਖੇ ਸੀ, ਗਾਵਾਂ ਆਟੇ ਦੀਆਂ ਬਣਾ ਬਣਾ ਸਹੁੰਆਂ ਖਾਧੀਆਂ ਸੀ ਕਿ ਤੁਸੀਂ ਨਿਕਲ ਜਾਓ, ਅਸੀਂ ਤੁਹਾਡਾ ਰਸਤਾ ਨਹੀਂ ਰੋਕਾਂਗੇ। ਔਰ ਉਹ ਅੰਨ੍ਹੇਵਾਹ ਫੌਜਾਂ ਪਿੱਛੇ ਦੌੜੀਆਂ। ਔਰ ਬਾਰਿਸ਼ ਬਹੁਤ ਜ਼ਿਆਦਾ ਸੀ, ਅੱਧੀ ਰਾਤ ਦਾ ਵਕਤ ਸੀ। ਔਰ ਜਿਹੜੀ ਪੰਜਾਬ ਦੀ, ਜਿਹਨੂੰ ਅਸੀਂ ਚੋਅ ਕਹਿ ਸਕਦੇ ਹਾਂ, ਬਰਸਾਤੀ ਨਦੀ ਸੀ ਘੱਗਰ, ਜਿਹਦੇ 'ਚ ਹੜ੍ਹ ਆਇਆ ਸੀ। ਔਰ ਜਿੱਥੇ ਲਿਟਰੇਚਰ ਦਾ ਨੁਕਸਾਨ ਹੋਇਆ, ਗੱਡਿਆਂ ਦੇ ਗੱਡੇ ਲਿਟਰੇਚਰ ਰੁੜ੍ਹ ਗਿਆ, ਗ੍ਰੰਥ ਰੁੜ੍ਹ ਗਿਆ ਵਿਦਿਆ ਸਾਗਰ। ਔਰ ਉੱਥੇ ਪਰਿਵਾਰ ਦਾ ਵਿਛੋੜਾ ਵੀ ਪੈ ਗਿਆ। ਗੁਰੂ ਸਾਹਿਬ ਦੇ ਛੋਟੇ ਬੱਚੇ, ਮਾਤਾ ਜੀ ਵਿਛੜ ਗਏ ਤੇ ਗੁਰੂ ਸਾਹਿਬ ਦੇ ਜਿਹੜੇ ਪਰਿਵਾਰ ਦੇ ਘਰੋਂ ਸੀ ਮਾਤਾ ਸੁੰਦਰ ਕੌਰ ਜੀ, ਉਹ ਦਿੱਲੀ ਨੂੰ ਚਲੇ ਗਏ। ਔਰ ਗੁਰੂ ਸਾਹਿਬ ਫਿਰ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਆ ਗਏ ਚਮਕੌਰ ਦੀ ਗੜ੍ਹੀ 'ਚ ਦੁਬਾਰਾ ਡਿਫੈਂਸ ਕਰਦੇ ਆ ਤੇ ਉੱਥੇ ਇੱਕ ਨਿਰਣਾਇਕ ਜੰਗ ਹੁੰਦੀ ਆ, ਉਹ ਜਿਹੜੀ ਬੜੀ ਅਤੋਲਵੀਂ ਜੰਗ ਸੀ, ਅਸਾਮੀ ਜੰਗ ਸੀ। ਇੱਕ ਬੰਨੇ 40 ਬੰਦਿਆਂ ਦਾ ਭੁੱਖੇ ਪਿਆਸਿਆਂ ਦਾ ਡਿਫੈਂਸ ਔਰ ਇੱਕ ਬੰਨੇ ਲੱਖਾਂ ਫੌਜਾਂ ਟਿੱਡੀ ਦਲ ਵਾਂਗੂ ਘੇਰਾ ਪਾ ਕੇ ਬੈਠੀਆਂ ਹੋਣ ਚਮਕੌਰ ਦੀ ਗੜ੍ਹੀ ਨੂੰ। ਔਰ ਮੈਂ ਅੱਜ ਵੀ ਜਦੋਂ ਜਾ ਕੇ ਉਸ ਜਗ੍ਹਾ ਤੇ ਵੇਖਦਾ, ਉਸ ਜਗ੍ਹਾ ਨੂੰ, ਉਸ ਸਮੇਂ ਨੂੰ ਮਹਿਸੂਸ ਕਰਦਾ, ਉਸ ਕਲਪਨਾ ਦੇ ਵਿੱਚ ਆਪਣੀ ਦੇ ਵਿੱਚ, ਵੀ ਕਿੱਡਾ ਉਹ ਭਿਆਨਕ ਮੰਜ਼ਰ ਰਿਹਾ ਹੋਊਗਾ। ਉਹ ਉੱਥੇ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ ਔਰ ਇਸ ਤਰ੍ਹਾਂ ਹੀ ਛੋਟੇ ਸਾਹਿਬਜ਼ਾਦੇ ਜਿਹੜੇ ਸੀ ਉਹਨਾਂ ਨੂੰ ਸਰਹੰਦ ਸ਼ਹੀਦ ਕੀਤਾ ਜਾਂਦਾ ਔਰ ਦੁਨੀਆ ਦੀ ਸਭ ਤੋਂ ਕਰਖਤ ਸਜ਼ਾ ਜਿਹੜੀ ਆ ਉਹਨਾਂ ਮਾਸੂਮ ਬੱਚਿਆਂ ਨੂੰ ਦਿੱਤੀ ਜਾਂਦੀ ਆ, ਉਹਨਾਂ ਨੂੰ ਕੰਧਾਂ ਦੀਆਂ ਨੀਹਾਂ ਦੇ ਵਿੱਚ ਚਿਣ ਕੇ, ਜਿਹੜੀ ਬੜੇ ਵੱਡੇ ਕਿਸੇ ਅਪਰਾਧੀਆਂ ਨੂੰ ਕਿਸੇ ਟਾਈਮ ਦਿੱਤੀ ਜਾਂਦੀ ਸੀ ਯੂਨਾਨ ਦੇ, ਚੀਨ ਦੇ ਰਾਜਿਆਂ ਵੱਲੋਂ, ਔਰ ਉਹ ਸਜ਼ਾ ਦਿੱਤੀ ਗਈ ਜਿਨ੍ਹਾਂ ਬੱਚਿਆਂ ਦਾ ਕੋਈ ਗੁਨਾਹ ਵੀ ਨਹੀਂ ਸੀ। ਔਰ ਇਹ ਦਿਨ ਆ ਸਾਡੇ ਜਿਹੜੇ ਬੜਾ ਜਦੋਂ ਉਹਨਾਂ ਨੂੰ ਚੇਤੇ ਕਰੀਦਾ ਤੇ ਉਦਾਸ ਕਰਦੇ ਨੇ। ਔਰ ਮੈਂ ਛੋਟੀ ਜਿਹੀ ਅੱਜ ਮੈਂ ਕਿਹਾ ਜੇ ਤੁਹਾਡੇ ਨਾਲ ਸਾਂਝ ਪਾ ਕੇ ਤੇ ਉਹਨਾਂ ਬੱਚਿਆਂ ਦੀ ਗੱਲ ਕਰਾਂ। ਔਰ ਮੈਂ ਜਦੋਂ ਰਾਏਕੋਟ ਜਾ ਕੇ ਉਸ ਜਗ੍ਹਾ ਤੇ ਬਹਿਨਾ ਵਾਂ ਕਈ ਵਾਰੀ, ਜਿੱਥੇ ਗੁਰੂ ਸਾਹਿਬ ਨੂੰ ਨੂਰੇ ਮਾਹੀ ਵੱਲੋਂ ਆ ਕੇ ਤੇ ਖਬਰ ਦਿੱਤੀ ਜਾਂਦੀ ਛੋਟੇ ਸਾਹਿਬਜ਼ਾਦਿਆਂ ਦੀ ਕਿ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਗੁਰੂ ਸਾਹਿਬ ਤੀਰ ਦੇ ਨਾਲ ਕਾਹੀ ਦਾ ਬੂਟਾ ਖੋਦ ਰਹੇ ਸੀ ਤੇ ਉਹਨਾਂ ਨੇ ਸੁਭਾਵਿਕ ਆਪਦੇ ਮੂੰਹੋਂ ਕਿਹਾ ਸੀ ਵੀ ਇਹ ਜਿਹੜਾ ਕੰਮ ਆ ਮੁਗਲਾਂ ਨੇ, ਇਹ ਤਾਂ ਬਹੁਤ ਹੀ ਗਲਤ ਕਰਤਾ, ਇਹਨਾਂ ਦੀ ਹੁਣ ਜੜ੍ਹ ਪੁੱਟੀ ਜਾਊਗੀ। ਔਰ ਵਾਕਿਆ ਹੀ ਮੁਗਲ ਰਾਜ ਦੀ ਜੜ੍ਹ ਪੁੱਟੀ ਗਈ ਤੇ ਔਰੰਗਜ਼ੇਬ ਤੋਂ ਬਾਅਦ ਤੇ ਜਿਵੇਂ ਇਹ ਤਖਤ ਤੱਤੇ ਲੋਹੇ ਦਾ ਹੋ ਗਿਆ ਸੀ, ਕੋਈ 2 ਮਹੀਨੇ ਬੈਠਾ, ਕੋਈ 5 ਮਹੀਨੇ ਬੈਠਾ, ਕੋਈ 7 ਮਹੀਨੇ ਬੈਠਾ, ਕੋਈ 3 ਮਹੀਨੇ ਬੈਠਾ, ਪਰ ਇਹ ਇੱਕ ਦੂਜੇ ਨੂੰ ਮਾਰ ਕੇ ਖਾਨਾ ਜੰਗੀ ਸ਼ੁਰੂ ਹੋ ਗਈ ਮੁਗਲ ਪਰਿਵਾਰਾਂ ਦੇ ਵਿੱਚ। ਔਰ ਐਂਡ ਦੀ ਬਚ ਗਈ, ਜਿਹੜਾ ਬਾਦਸ਼ਾਹ ਬਚਿਆ ਬਹਾਦਰ ਸ਼ਾਹ ਜ਼ਫਰ, ਉਹਨੂੰ ਅੰਗਰੇਜ਼ਾਂ ਨੇ ਕੈਦ ਕਰ ਲਿਆ। ਓਨੇ ਚਿਰ ਤੱਕ ਅੰਗਰੇਜ਼ ਦਿੱਲੀ ਦੀਆਂ ਕੰਧਾਂ ਤੱਕ ਪਹੁੰਚ ਗਏ ਸੀ। ਔਰ ਇਹ ਕੁਝ ਵਕਤ ਸੀ ਇਹਦੇ ਵਿੱਚ ਜਿਹੜਾ ਸਿੱਖ ਮਿਸਲਾਂ ਨੂੰ ਮਿਲਿਆ ਔਰ ਜਿਨ੍ਹਾਂ ਨੇ ਦਿੱਲੀ ਨੂੰ ਫਤਿਹ ਕਰਕੇ ਇਹ ਗੁਰਦੁਆਰਿਆਂ ਦੀ ਨਿਸ਼ਾਨਦੇਹੀ ਕੀਤੀ, ਜਿਹੜੇ ਅੱਜ ਅਸੀਂ ਮਜਨੂੰ ਕਾ ਟਿੱਲਾ, ਸੀਸਗੰਜ, ਇਹ ਗੁਰਦੁਆਰੇ ਵੇਖਦੇ ਹਾਂ, ਇਹ ਸਿੱਖਾਂ ਦੀ ਦੇਣ ਸੀ, ਸਰਦਾਰ ਬਘੇਲ ਸਿੰਘ ਦੀ ਦੇਣ ਸੀ।
ਔਰ ਕਿਲ੍ਹੇ ਦੇ ਉੱਤੇ, ਲਾਲ ਕਿਲ੍ਹੇ ਦੇ ਉੱਤੇ ਸਿੱਖਾਂ ਦਾ ਝੰਡਾ ਝੂਲਦਾ ਰਿਹਾ। ਬਹੁਤ ਸਾਰੇ ਬੰਦਿਆਂ ਨੂੰ ਇਤਿਹਾਸ ਦੀ ਨੌਲੇਜ ਨਾ ਹੋਣ ਕਰਕੇ ਕਈ ਵਾਰੀ ਕੋਈ ਸਿੱਧੂ ਦੇ ਗਾਣੇ ਤੇ ਤੰਜ਼ ਵੀ ਕਰਦੇ ਆ ਕਿ ਦਿੱਲੀ ਸਿੱਖਾਂ ਨੇ ਕਦੋਂ ਜਿੱਤੀ ਸੀ। ਉਹਨਾਂ ਨੂੰ ਹਿਸਟਰੀ 'ਚ ਜਾ ਕੇ ਵੇਖਣਾ ਪਊਗਾ ਕਿ ਸਿੱਖਾਂ ਨੇ ਦਿੱਲੀ ਕਿਸ ਤਰ੍ਹਾਂ ਜਿੱਤੀ ਸੀ। ਤੇ ਉਦੋਂ ਬਾਅਦ ਤੇ ਚਲੋ ਸਿੱਖ ਰਾਜ ਖੜ੍ਹਾ ਹੋ ਜਾਂਦਾ, ਸਥਾਪਿਤ ਹੋ ਜਾਂਦਾ। ਔਰ ਇਹ ਜਿਹੜੇ ਦਿਨ ਆ, ਆਹ ਜਿਹੜੇ ਆ, ਇਹ ਬਹੁਤ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ, ਮਹਾਨ ਜਿਹੜੇ ਰੂਹਾਂ ਸੀ ਔਰ ਜਿਨ੍ਹਾਂ ਨੇ ਛੋਟੇ ਹੁੰਦਿਆਂ ਵੀ, ਨਿੱਕੀਆਂ ਨਿੱਕੀਆਂ ਉਮਰਾਂ ਸੀ ਤੇ ਬੜੇ ਦਲੇਰਾਨਾ ਜੁਰਤ ਦੇ ਨਾਲ ਵਜ਼ੀਰ ਖਾਂ ਦਾ ਸਾਹਮਣਾ ਕੀਤਾ ਸੀ ਔਰ ਭਰੇ ਦਰਬਾਰ ਦੇ ਵਿੱਚ ਜੋ ਉਹਨੂੰ ਜਵਾਬ ਦਿੱਤਾ ਸੀ, ਉਹਨੂੰ ਕੰਬਣੀਆਂ ਛਿੜ ਗਈਆਂ ਸੀ। ਔਰ ਆਓ ਆਪਾਂ ਵੀ ਇਹਨਾਂ ਦਿਨਾਂ ਨੂੰ ਯਾਦ ਕਰੀਏ, ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਘਰਾਂ ਦੇ ਵਿੱਚ ਪਾਠ ਕਰੀਏ, ਆਪਣੇ ਬੱਚਿਆਂ ਨੂੰ ਸਿੱਖਿਆ ਦਈਏ ਔਰ ਇਤਿਹਾਸ ਤੋਂ ਜਾਣੂ ਕਰਵਾਈਏ। ਘੱਟੋ ਘੱਟ ਸਾਡੇ ਘਰਾਂ ਦੇ ਵਿੱਚ ਇੰਨਾ ਕੁ ਲਿਟਰੇਚਰ ਤੇ ਹੋਣਾ ਚਾਹੀਦਾ ਕਿ ਜਿਹੜਾ ਸਾਨੂੰ ਦੂਜੇ ਧਰਮਾਂ ਦੀ ਇੱਜ਼ਤ ਕਰਨਾ ਸਿਖਾਵੇ ਔਰ ਆਪਣੇ ਧਰਮ ਦੀ ਨੌਲੇਜ ਹੋਵੇ ਔਰ ਅਸੀਂ ਜਾਣ ਸਕੀਏ ਸਾਡੇ ਸਾਂਝੇ ਭਾਈਚਾਰੇ ਨੂੰ, ਜਿਹੜੀ ਸਾਂਝੀਵਾਲਤਾ ਵਾ, ਉਹਨੂੰ ਜਾਣ ਸਕੀਏ। ਬਹੁਤ ਸਾਰੇ ਇਹੋ ਜਿਹੇ ਕੱਟੜ ਲੋਕ ਨੇ ਜਿਹੜੇ ਛੋਟੀਆਂ ਛੋਟੀਆਂ ਗੱਲਾਂ ਦੇ ਬਾਤ ਦੇ ਬਤੰਗੜ ਬਣਾਉਂਦੇ ਨੇ। ਉਹਨਾਂ ਤੋਂ ਅਸੀਂ ਜਾਣ ਸਕੀਏ ਵੀ ਅਸੀਂ ਕਿੱਥੇ ਖਲੋਤੇ ਹਾਂ ਔਰ ਧਰਮ ਕੀ ਹੁੰਦਾ ਔਰ ਸਾਡਾ ਕਿਰਦਾਰ ਕੀ ਹੁੰਦਾ, ਇਹਨੂੰ ਬਣਾਉਣ ਵਾਸਤੇ ਕਿੰਨੀ ਮਿਹਨਤ ਲੱਗਦੀ ਆ। ਔਰ ਉਹ ਜੋ ਜੁਰਤ ਸਾਹਿਬਜ਼ਾਦਿਆਂ ਦੇ ਅੰਦਰ ਸੀ, ਸਿੱਖਾਂ ਦੇ ਅੰਦਰ ਸੀ, ਜਿਹੜੇ 40 ਬੰਦੇ ਲੱਖਾਂ ਬੰਦਿਆਂ ਦੇ ਅਗਾੜੀ ਪਹਾੜ ਵਾਂਗੂ ਖੜ੍ਹ ਗਏ ਸੀ, ਉਹ ਜੁਰਤ ਕਿੱਥੋਂ ਆਈ ਸੀ, ਅੰਮ੍ਰਿਤ ਕੀ ਹੁੰਦਾ, ਇਹ ਸਾਨੂੰ ਸਾਰਾ ਕੁਝ ਜਾਣਨਾ ਪਊਗਾ, ਸਮਝਣਾ ਪਊਗਾ। ਔਰ ਇਹਨਾਂ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ ਯਾਦ ਕਰੀਏ। ਔਰ ਮੈਂ ਇਸ ਚੈਨਲ ਦੇ ਥਰੂ ਉਹਨਾਂ ਨੂੰ ਯਾਦ ਕਰਦਾ, ਆਪਣੇ ਜਿਹੜੇ ਹੀ ਭਰਾ ਵਾ, ਛੋਟੇ ਵੀਰ, ਕਿਉਂਕਿ ਸਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਔਰ ਉਹਨਾਂ ਨੇ ਜੋ ਸਾਨੂੰ ਆਹ ਸਿਰ ਤੇ ਪੱਗ ਦਿੱਤੀ ਆ, ਇਹਦੀ ਕਦਰ ਕਰੀਏ, ਇੱਜ਼ਤ ਕਰੀਏ ਔਰ ਸਿਰ ਉੱਚਾ ਕਰਕੇ ਜੀਂਦੇ ਹੀ ਜੀਣਾ ਸਿਖਾਇਆ ਸਾਨੂੰ, ਇਹ ਕੌਮ ਨੂੰ ਅਣਖ ਦਿੱਤੀ, ਆਨ ਦਿੱਤੀ, ਸ਼ਾਨ ਦਿੱਤੀ, ਇਹਨੂੰ ਮਾਨ ਦਿੱਤੀ, ਸਰਬੱਤ ਦਾ ਭਲਾ ਦਿੱਤਾ। ਔਰ ਇਹ ਸਾਡੇ ਕੋਲ ਇੰਨੀਆਂ ਨਿਆਮਤਾਂ ਵਾ ਜਿਹੜੀਆਂ ਸਾਡੀਆਂ ਗੁਰੂ ਸਾਹਿਬਾਂ ਨੇ ਝੋਲੀਆਂ ਭਰੀਆਂ। ਤੇ ਇੰਨੀ ਮੇਰੀ ਅੱਜ ਦੀ ਸਾਂਝ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੇਰੇ ਚੈਨਲ ਤੇ ਮੈਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਛੋਟੀਆਂ ਛੋਟੀਆਂ ਸਾਂਝਾਂ ਤੁਹਾਡੇ ਨਾਲ ਪਾਉਂਦਾ ਰਵਾਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।